ਜੀ ਹਾਂ, ਚਿੱਟੇ ਵਾਲੀ ਅਮਨਦੀਪ ਕੌਰ ਲੇਡੀ ਕਾਂਸਟੇਬਲ ਨੂੰ ਤੁਸੀਂ ਸਭ ਜਾਣਦੇ ਹੀ ਹੋਵੋਗੇ ਕਿ ਬਹੁਤ ਹੀ ਜ਼ਿਆਦਾ ਵਿਵਾਦ ਫੈਲਿਆ ਹੋਇਆ ਹੈ। ਤਾਂ ਪਰਮਿੰਦਰ ਸਿੰਘ ਝੋਟੇ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਹਨ ਅਤੇ ਕੁੰਡਲੀ ਫਰੋਲ ਦਿੱਤੀ ਹੈ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੀ। ਤਾਂ ਭਗਵੰਤ ਮਾਨ ਨੂੰ ਸਿੱਧੀ ਵੀਡੀਓ ਕਿਹਾ ਕਿ ਸਿੱਧਮ ਸਿੱਧੀ ਵੀਡੀਓ ਸਿੱਧੀ ਭਗਵੰਤ ਮਾਨ ਨੂੰ। ਤਾਂ ਦੇਖੋ ਸਾਰੀ ਫੁੱਲ ਵੀਡੀਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਇਹ ਮੇਰੀ ਵੀਡੀਓ ਸਿੱਧਮ ਸਿੱਧੀ ਸੀਐਮ ਭਗਵੰਤ ਮਾਨ ਨੂੰ ਹੈ, ਸਿੱਧਮ ਸਿੱਧੀ। ਜੇਕਰ ਉਹ ਕੰਮ ਕਰ ਰਿਹਾ ਨਸ਼ੇ ਵਿਰੁੱਧ, ਸੱਚੇ ਦਿਲੋਂ ਕੰਮ ਕਰਨਾ ਚਾਹੁੰਦਾ ਹੈ, ਤਾਂ ਜਿਹੜੀ ਆ ਕੁੜੀ ਫੜੀ ਆ ਥਾਰ ਵਾਲੀ, ਚੱਕ ਫਤਿਹ ਸਿੰਘ ਵਾਲੀ, ਇਹਦੀ ਪੂਰੀ ਅਗਲਾ ਪਿਛਲਾ ਕੁੰਡਲੀ ਕੱਢੇ, ਨਾਲ ਇਹਦੇ ਜੋ ਕਰਪਟ ਅਫਸਰ ਨੇ, ਦੋ ਅਫਸਰਾਂ ਦੇ ਨਾਂ ਤਾਂ ਸਿੱਧਮ ਸਿੱਧੇ ਆ ਰਹੇ ਨੇ, ਲੈ ਰਹੀ ਆਪ ਅੰਦਰੋਂ ਖਬਰ ਹੈ। ਇਹਨੂੰ ਬਿਠਾਓ ਸਾਹਮਣੇ ਕੁਰਸੀ ਤੇ, ਬਿਠਾ ਕੇ ਦੋ ਮਿੰਟਾਂ ਸਾਰਾ ਅਗਲਾ ਪਿਛਲਾ ਦੱਸ ਦੂ ਹੱਗਿਆ ਮੂਤਿਆ ਇਹਨੇ ਕੀ ਕੁਛ ਕਰਿਆ। ਇਹਦਾ ਭਾਈ ਬੈਕਗ੍ਰਾਉਂਡ ਮੈਂ ਦੱਸ ਦਿੰਦਾ। ਇਹ ਚੱਕ ਫਤਿਹ ਸਿੰਘ ਵਾਲੇ ਦੀ ਇੱਕ ਦਲਿਤ ਪਰਿਵਾਰ ਦੀ ਕੁੜੀ ਹੈ। ਸੁਖਬੀਰ ਸਿੰਘ ਬਾਦਲ ਦੇ ਨਾਨਕੇ ਨੇ ਉੱਥੇ ਆਪਣੇ ਉਹਦੇ ਮਾਮੇ ਦੇ ਮੁੰਡੇ ਲਾਲੀ ਬਾਦਲ ਨੇ ਇਹ ਭਰਤੀ ਕਰਾਈ ਹੈ, ਜਿਹੜੀ ਅਸਲੀ ਗੱਲ ਹੈ ਹਨਾ। ਗੱਲ ਕਰ, ਉਹਨਾਂ ਨੇ ਤਾਂ ਆਪਦੇ ਪਿੰਡ ਦੀ ਕੁੜੀ ਭਰਤੀ ਕਰਾਤੀ, ਵਧੀਆ ਇੱਕ ਵਧੀਆ ਕਰਿਆ ਵੀ ਸਾਡੇ ਪਿੰਡ ਦੀ ਕੁੜੀ ਵਿਚਾਰੀ, ਮਾਂ ਬਾਪ ਉਹ ਦਿਹਾੜੀਆਂ ਕਰਦਾ ਜਾਂ ਉਹ ਹਨਾ ਵੀ ਉਹ ਗਰੀਬ ਗੁਰਬਾ ਹੈ, ਉਹਨਾਂ ਨੇ ਤਾਂ ਭਰਤੀ ਕਰਾਤੀ ਵੀ ਚਲੋ ਇਹ ਕਰੋ। ਉਹਨਾਂ ਨੂੰ ਕੀ ਪਤਾ ਸੀ ਵੀ ਇਹੋ ਜਿਹਾ ਕੁਛ ਕਰੂ। ਦੋ ਵੱਡੇ ਅਫਸਰਾਂ ਦੇ ਨਾਂ ਆ ਰਹੇ ਨੇ ਜੀ ਸਿੱਧਮ ਸਿੱਧੇ, ਇਹਨਾਂ ਨਾਲ ਦੇ ਸੰਬੰਧ ਨੇ। ਇੱਕ ਆਮ ਦਿਹਾੜੀਦਾਰ ਪਰਿਵਾਰ ਦੀ ਕੁੜੀ ਐਡਾ ਅਰਬਾਂ ਖਰਬਾਂ ਦੀ ਜਾਇਦਾਦ ਕਿਵੇਂ ਬਣਾ ਸਕਦੀ ਹੈ? ਇਹ ਗੱਲ ਹਜਮ ਨਹੀਂ ਹੋ ਰਹੀ। ਕੁਛ ਕੁ ਸਾਲਾਂ 'ਚ ਐਂਬੂਲੈਂਸ ਵਾਲਾ ਨੇ ਚਿੱਟੇ ਢੋਣ ਨੂੰ ਪੱਟਿਆ ਸੀ ਕਿਸੇ ਅਫਸਰ ਦੇ ਕਹਿਣ ਤੇ, ਸਿੱਧੀ ਨਹੀਂ ਡਾਇਰੈਕਟ ਮਿਲੀ ਸੀ ਉਹਨੂੰ, ਉਹ ਕੁੜੀ ਦਾ ਘਰ ਪੱਟਿਆ ਸੀ ਉਹ। ਸੋ ਇਹਦੀ ਪੂਰੀ ਜਾਣਕਾਰੀ ਹੋਵੇ, ਇਹਦਾ ਪੂਰਾ ਬਾਇਓਡਾਟਾ ਇਹਦੇ ਬਿਠਾ ਕੇ ਇਹਦੇ ਆਰਓ ਲਾਇਆ ਜਾਵੇ। ਨਹੀਂ ਲੱਗਦਾ ਸਾਡੇ ਮੂਹਰੇ ਕਰੋ, ਗੁਰੂ ਦੇ ਸਿੰਘਾਂ ਮੂਹਰੇ ਕਰੋ, ਆਪ ਬੈਠੋ ਬਰੋਬਰ, ਦੇਖਿਓ ਅੱਧੇ ਪੰਜਾਬ ਦੇ ਕਰਪਟ ਕਾਲੇ ਅਫਸਰ, ਕਾਲੀਆਂ ਭੇਡਾਂ ਜੇ ਨਾਂ ਵਿੱਚ ਸ਼ਾਮਲ ਹੋਏ ਤੇ ਪੰਜਾਬ ਦੇ ਅੱਧੇ ਬਲੈਕੀਏ। ਸਤਾਰਾਂ ਗ੍ਰਾਮ ਤਾਂ ਕੁੱਲ ਕੁਸ਼ੀ ਸੀ, ਐਦੂ ਪਹਿਲਾਂ ਇਹ ਕੱਢਿਆ ਹੀ ਸੀ, ਡੇਢ ਕਿਲੋ ਚਿੱਟਾ ਲੈ ਕੇ ਆਈ ਸੀ ਬੋਰ ਤੋਂ। ਇਹਦੀਆਂ ਕਾਲ ਡਿਟੇਲਾਂ ਕੱਢੋ। ਜਿਸ ਅਫਸਰ ਨੂੰ ਇਹ ਕਹਿੰਦੀ ਸੀ ਮੇਰੀ ਉਸ ਐਸਐਸਪੀ ਨਾਲ ਗੱਲ ਕਰਾਓ, ਉਹਦਾ ਨਾਂ ਪਬਲਿਕ ਡੋਮੇਨ ਛੱਡੋ ਜਾਂ ਉਹਦੀ ਇਨਕੁਆਇਰੀ ਕਰੋ, ਉਹਨੂੰ ਨਾਲ ਪਰਚਿਆਂ 'ਚ ਪਾਓ, ਜੇ ਤੁਸੀਂ ਸੱਚੀ ਨਸ਼ਿਆਂ ਵਿਰੁੱਧ ਯੁੱਧ ਚਲਾਇਆ। ਬਟ ਜੇਕਰ ਤੁਸੀਂ ਇਸੇ ਤੇ ਜਾਂ ਇਹਦੇ ਘਰ ਵਾਲੇ ਦੇ ਗੁੱਥਮ ਗੁੱਥਾ ਕਾ ਕੇ ਕਰਕੇ ਪਰਚਾ ਪਾ ਕੇ ਤੋਰਤਾ, ਤਾਂ ਤੁਹਾਡੀ ਮਨਸਾ ਸਾਫ਼ ਜ਼ਾਹਰ ਹੋ ਜੂ ਵੀ ਤੁਸੀਂ ਡਰਾਮੇ ਕਰ ਰਹੇ ਹੋ। ਆਂਧੀ ਥਾਰ 'ਚ ਇੱਥੋਂ ਸਿੱਧੀ ਚਿੱਟਾ ਲੈ ਕੇ ਆਉਂਦੀ ਸੀ, ਵਰਦੀ ਦਾ ਰੋਅਬ ਮਾਰਦੀ ਸੀ। ਇੱਕ ਦਿਨ ਚਾਰ ਦਿਨ ਪਹਿਲਾਂ ਵੀ ਫੜੀ ਗਈ ਸੀ, ਉੱਥੇ ਨੇ ਗੱਡੀ ਨੂੰ ਤਲਾਸ਼ੀ ਹੋਣ ਦਿੱਤੀ, ਉਹ ਵਿਚਾਰੇ ਆਮ ਸੀਗੇ, ਪੀਸੀਆਰ ਵਾਲੇ ਡਰ ਗਏ। ਤੁਸੀਂ ਅਸਲ 'ਚ ਕੰਮ ਕਰਨਾ ਚਾਹੁੰਦੇ ਹੋ, ਜੇ ਤੁਸੀਂ ਦਿਖਾਵਾ ਕਰਨਾ ਚਾਹੁੰਦੇ ਹੋ, ਗੋਂਗਲੂਆਂ ਤੋਂ ਮਿੱਟੀ ਝਾੜਨੀ ਹੈ ਤਾਂ ਝਾੜੀ ਜਾਓ। ਨਸ਼ਾ ਸ਼ਰੇਆਮ ਵਿਕੀ ਜਾਂਦਾ, ਜਿੰਨਾ ਮਰਜ਼ੀ ਲੈ ਲਓ। ਮਾਨਸਾ ਅੱਜ ਆ ਜਾਓ, ਮੈਂ ਦਬਾਊਂਗਾ।
ਤਾਂ ਤੁਹਾਡੇ ਪਰਮਿੰਦਰ ਝੋਟੇ ਦੇ ਲਈ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੇਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।